ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਵੀਰ ਪਿੰਡ ਪੰਜ ਕਲਿਆਣ, ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ ਦੇ ਸੁਖਪ੍ਰੀਤ ਸਿੰਘ, ਜੋ ਕਿ ਪਿਛਲੇ ਚਾਰ ਪੰਜ ਸਾਲ ਤੋਂ ਸ਼ੂਗਰ ਦੀ ਬਿਮਾਰੀ ਦੇ ਕਾਰਨ ਮੰਜੇ ਦੇ ਉੱਪਰ ਪਏ ਹੈ ਅਤੇ ਇਹਨਾਂ ਦੇ ਮਾਤਾ ਪਿਤਾ ਜੋ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਕੇ ਆਪਣਾ ਇਹਦਾ ਇਲਾਜ ਕਰਵਾ ਰਹੇ ਹੈ। ਜੋ ਵੀ ਇਹਨਾਂ ਵੱਲੋਂ ਪੈਸਾ ਧੇਲਾ ਇਹਨਾਂ ਦੇ ਕੋਲੇ ਸੀ, ਇਹਨਾਂ ਵੀਰਾਂ ਵੱਲੋਂ ਖਰਚ ਕਰ ਦਿੱਤਾ ਗਿਆ। ਇਹਨਾਂ ਦਾ ਇਲਾਜ ਕਰਵਾਉਣ ਲਈ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਵੀਰ ਦਾ ਨਾਂ ਲਖਵੀਰ ਸਿੰਘ ਮੰਗੂ, ਜੋ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ। ਅੱਜ ਬੇਸਹਾਰਾ ਗਊ ਸੇਵਾ ਦੇ ਸੇਵਾਦਾਰ ਵੀਰ ਇਹਨਾਂ ਲਈ ਮਦਦ ਲਈ ਪਹੁੰਚੇ ਆ। ਨਗਰ ਦੇ ਵਿੱਚੋਂ ਕੁਛ ਮਾਇਆ ਇਕੱਤਰ ਕਰਕੇ ਇਸ ਵੀਰ ਨੂੰ ਦੇ ਰਹੇ ਆ। ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਰ ਦੀ ਜ਼ਰੂਰ ਮਦਦ ਕੀਤੀ ਜਾਵੇ। ਇਸ ਵੀਰ ਦਾ ਮੋਬਾਇਲ ਨੰਬਰ ਵੀ ਸਕਰੀਨ ਦੇ ਉੱਪਰ ਲਾਵਾਂਗੇ ਅਤੇ ਇਸ ਲੜਕੇ ਦੀ ਜੋ ਮਾਤਾ ਹੈ, ਇਹਨਾਂ ਦਾ ਬੈਂਕ ਦਾ ਜੋ ਖਾਤਾ ਨੰਬਰ ਹੈ, ਉਹ ਵੀ ਅਸੀਂ ਇਸ ਵੀਡੀਓ ਦੇ ਵਿੱਚ ਸੰਗਤ ਦੂਰ ਨੇੜੇ ਦੀਆਂ ਸੰਗਤਾਂ ਲਈ ਸ਼ੇਅਰ ਕਰ ਰਹੇ ਹਾਂ। ਇਸ ਉੱਪਰ ਵੀ ਤੁਸੀਂ ਆਪਣਾ ਮਾਇਆ ਦਾਨ ਕਰਕੇ ਯੋਗਦਾਨ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ ਕਰ ਦੇ, ਬੰਦ ਕਰ ਦੇ।